ਜੁੜੀਆਂ ਹੋਈਆਂ ਹੈਗੀਆਂ, ਪਿੰਡਾਂ ਤੋਂ ਆਈਆਂ, ਬਠਿੰਡੇ ਤੋਂ ਆਈਆਂ ਜਿਹੜੀਆਂ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਉਹ ਮੇਰੇ ਇੱਕ ਸੱਦੇ 'ਤੇ ਪਹੁੰਚ ਜਾਂਦੀਆਂ ਹੈਗੀਆਂ। ਮੈਂ ਦਿਲੋਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਵੀ ਉਹ ਮੇਰੇ ਇੱਕ ਕਹੇ 'ਤੇ ਪਹੁੰਚੀ ਹੈਗੀਆਂ। Thank you so much. ਉਹਨਾਂ ਦਾ ਵੀ ਮੈਂ ਬਹੁਤ ਬਹੁਤ ਸਤਿਕਾਰ ਕਰਦੀ ਹੈਗੀ ਹਾਂ।
ਦੀਆਂ ਗੱਲਾਂ ਨੂੰ ਚੁੱਪ ਕਰਾ ਕੇ ਥੋੜ੍ਹੇ ਜਿਹੇ ਤੁਹਾਡੇ ਨਾਲ ਗੱਲਾਂ ਸ਼ੇਅਰ ਕੀਤੀਆਂ ਜਾਣ। ਦੇਖੋ, ਪਿਛਲੇ ਤਿੰਨ ਮਹੀਨਿਆਂ ਤੋਂ ਅਸੀਂ, ਦੇਖੋ, ਮੈਂ ਅੱਜ ਗੱਲ ਸਿਰਫ ਨਸ਼ੇ ਬਾਰੇ ਕਰੂੰਗਾ, ਨਸ਼ੇ ਦੇ ਵਿੱਚ ਤੁਹਾਡੇ ਰੋਲ ਬਾਰੇ ਕਰੂੰਗਾ, ਤੁਹਾਡੇ ਦੁਆਰਾ ਕਿਹੜੀਆਂ-ਕਿਹੜੀਆਂ ਪ੍ਰੋਬਲਮਾਂ ਸਹਿਣ ਕੀਤੀਆਂ ਜਾਂਦੀਆਂ, ਕਿਉਂਕਿ ਤੁਸੀਂ ਪਰਿਵਾਰ ਦਾ ਮੁੱਢ ਹੁੰਦੇ ਹੋ, ਤੇ ਇਸ ਬਾਰੇ ਮੈਂ ਕੁਝ ਗੱਲਾਂ ਤੁਹਾਡੇ ਨਾਲ ਸ਼ੇਅਰ ਕਰੂੰਗਾ, ਕਿਉਂਕਿ ਪਿਛਲੇ ਅਸੀਂ ਇੱਕ ਮਾਰਚ ਦੇ ਵਿੱਚੋਂ ਇੱਕ ਮਾਰਚ ਤੋਂ ਅਸੀਂ ਇਸ ਮੁਹਿੰਮ ਦੇ ਨਾਲ ਜੁੜੇ ਹੋਏ ਹਾਂ। ਲੇਕਿਨ ਪੰਜਾਬ ਪੁਲਿਸ ਦੇ ਵਿੱਚ ਬਤੌਰ ਸਰਵਿਸ ਕਰਕੇ ਤਾਂ ਨਸ਼ੇ ਵਿਰੁੱਧ ਤਾਂ ਮਤਲਬ ਕਿ ਸ਼ੁਰੂ ਤੋਂ ਹੀ ਜਦੋਂ ਤੋਂ ਭਰਤੀ ਹੋਏ ਆ ਉਦੋਂ ਤੋਂ ਹੀ ਲੱਗੇ ਆ, ਲੇਕਿਨ ਇੱਕ ਖਾਸ ਏਜੰਡੇ ਨਾਲ ਕਿਹੜਾ ਹੈਗਾ ਅਸੀਂ ਇੱਕ ਮਾਰਚ ਤੋਂ ਲੱਗੇ ਹੋਏ ਹਾਂ। ਤਾਂ ਕਰਕੇ ਬੜੇ ਲੋਕਾਂ ਦੇ ਵਿੱਚ ਵਿਚਰੇ। ਪਹਿਲੇ ਮਾਰਚ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਕਿਹੜੇ ਕਿਹੜੇ ਬੰਦਿਆਂ ਦਾ ਪਤਾ ਲੱਗਿਆ, ਇੰਟੈਲੀਜੈਂਸ ਨੇ ਹੋਰ ਨੇ ਸਾਨੂੰ ਇੱਕ ਲਿਸਟਾਂ ਮੁਹੱਈਆ ਕਰਾਈਆਂ ਸੀ, ਉਹ ਲੋਕਾਂ ਨੂੰ ਫੜ ਕੇ ਅੰਦਰ ਕੀਤਾ। ਲੇਕਿਨ ਫਿਰ ਸਾਨੂੰ ਇਹ ਸੀ ਕਿ ਕਿੰਨਾ ਕਾਮਯਾਬ ਹੋਵਾਂਗੇ। ਫਿਰ ਅਪ੍ਰੈਲ ਮੰਥ ਚੜ੍ਹਿਆ। ਅਪ੍ਰੈਲ ਮੰਥ ਦੇ ਵਿੱਚ ਅਸੀਂ ਹੋਰ ਅੱਗੇ ਵਧਦੇ ਹੋਏ ਸਾਨੂੰ ਆਪ ਜਦੋਂ ਅਸੀਂ ਮੁਹੱਲੇ ਦੇ ਵਿੱਚ ਬੀਡੀਸੀ ਕਮੇਟੀਆਂ, ਵਾਰਡ ਡਿਫੈਂਸ ਦੇ ਵਿੱਚ ਗੁਜ਼ਰਨਾ ਸ਼ੁਰੂ ਕੀਤਾ ਤਾਂ ਸਾਨੂੰ ਕੁਝ ਹੋਰ ਲੋਕਾਂ ਨਾਲ ਮਿਲਵਰਤਨ ਸ਼ੁਰੂ ਹੋ ਗਿਆ। ਮੈਂ ਜੀ ਆਇਆਂ ਕਹਿਣਾ ਢਿੱਲੋਂ ਸਾਹਿਬ ਨੂੰ, ਜੋ ਕਿ ਇੱਥੇ ਜਦੋਂ ਵਾਰਡ ਡਿਫੈਂਸ ਕਮੇਟੀਆਂ ਨਾਲ ਮਿਲੇ, ਦੇ ਵਿੱਚ ਜਾ ਕੇ ਅਸੀਂ ਲੋਕਾਂ ਤੋਂ ਵਿਊ ਲਏ, ਲੋਕਾਂ ਦੇ ਨਾਲ ਜੁੜੇ ਤੇ ਲੋਕਾਂ ਤੋਂ ਪੁੱਛਿਆ ਗਿਆ। ਉਸ ਘੜੀ ਦੇ ਵਿੱਚ ਅਸੀਂ ਕਿਹੜੇ ਲੋਕ ਮਤਲਬ ਕਿ ਨਸ਼ਾ ਕਰਦੇ ਸੀ ਕਿ ਉਹਨਾਂ ਨੂੰ ਦਾਖਲ ਕਰਵਾਇਆ, ਕਿਉਂਕਿ ਸ਼ੁਰੂ ਦੇ ਵਿੱਚ ਇਹ ਲੱਗ ਰਿਹਾ ਸੀ ਕਿ ਪੁਲਿਸ ਸਿਰਫ ਪਰਚੇ ਹੀ ਦੇ ਰਹੀ ਆ, ਫੜ ਕੇ ਅੰਦਰ ਹੀ ਕਰ ਰਹੀ ਆ, ਲੇਕਿਨ ਇਸ ਗੱਲ ਦਾ ਕੋਈ ਜ਼ਿਆਦਾ ਪ੍ਰਭਾਵ ਤਾਂ ਪਊਗਾ, ਲੇਕਿਨ ਮਤਲਬ ਕਿ ਨ- ਨ- ਜਿਹੜੇ ਬੰਦੇ ਨਸ਼ਾ ਕਰਦੇ ਨੇ ਉਹਨਾਂ ਨਾਲ ਇਹ ਚੀਜ਼ ਮਤਲਬ ਕਿ ਇਹਨਾਂ ਦੇ ਵਿੱਚ ਫਰਕ ਹੋਣਾ ਚਾਹੀਦਾ। ਫਿਰ ਅਸੀਂ ਇਸ ਫਰਕ ਨੂੰ ਲੱਭਿਆ। ਹੁਣ ਅਸੀਂ ਕਿਹੜਾ ਬੰਦਾ, ਅਸੀਂ ਇਹ ਮੰਨਦੇ ਹਾਂ ਕਿ ਅਸਲ ਉਹ ਵੀ ਮਨੋਰੋਗੀ ਹੈ ਜਿਹੜਾ ਨਸ਼ਾ ਕਰਦਾ, ਅਸੀਂ ਉਹਨਾਂ ਨੂੰ ਦਾਖਲ ਕਰਾਉਣਾ ਸ਼ੁਰੂ ਕੀਤਾ ਹੈਗਾ। ਦਾਖਲ ਕਰਾਉਣ ਤੋਂ ਬਾਅਦ ਹੁਣ ਕਿਹੜੇ ਬੰਦਿਆਂ ਤੇ ਅਸੀਂ ਮਾਰਚ ਦੇ ਵਿੱਚ ਪਰਚੇ ਦਿੱਤੇ ਸੀ, ਉਹ ਜ਼ਮਾਨਤਾਂ ਦੇ ਉੱਤੇ ਬਾਹਰ ਆ ਗਏ, ਲੇਕਿਨ ਇਹ ਤਾਂ ਹੈ ਨਹੀਂ ਕਿ ਉਹਨਾਂ ਨੂੰ ਫੜ ਫੜ ਕੇ ਦੁਬਾਰਾ ਵਾਪਸ ਸਿੱਟੀ ਜਾਵਾਂਗੇ। ਹੁਣ ਅਸੀਂ ਹਰ ਰੋਜ਼ ਆਦੇ ਇੱਕ ਇੱਕ ਦੋ ਦੋ ਬੰਦੇ ਜਿਹੜੇ ਬਾਹਰ ਆਏ ਨੇ ਉਹਨਾਂ ਨੂੰ ਅਸੀਂ ਆਦੇ ਥਾਣੇ ਦੇ ਵਿੱਚ ਬੁਲਾਉਂਦੇ ਹਾਂ, ਉਹਨਾਂ ਨਾਲ ਕਾਉਂਸਲਿੰਗ ਕਰਦੇ ਹਾਂ। ਕਾਉਂਸਲਿੰਗ ਕਰਨ ਤੋਂ ਬਾਅਦ ਪੁੱਛਿਆ ਜਾਂਦਾ ਕਿ ਉਹਨਾਂ ਦਾ ਕਿ ਉਹ ਦੁਬਾਰਾ ਨਸ਼ਾ ਕਰਦੇ ਆ, ਇੰਟੈਲੀਜੈਂਸ ਇਹ ਕਲੀਅਰ ਕਰਦੀ ਹੈ ਕਿ ਉਹ ਵੇਚਦੇ ਆ ਕਿ ਕੀ ਹੈਗਾ। ਜੇ ਉਹ ਕਰਦੇ ਆ ਤਾਂ ਉਹਨਾਂ ਨੂੰ ਕਿਹਾ ਜਾਂਦਾ ਕਿ ਜੇ ਤਾਂ ਉਹਨਾਂ ਦੀ ਓਟ ਸੈਂਟਰ ਤੋਂ ਮੈਡੀਸਨ ਚੱਲਦੀ ਹੈ ਤਾਂ ਉਹਨਾਂ ਨੂੰ ਮੈਡੀਸਨ ਕੰਟੀਨਿਊਸ ਕਰਨ ਲਈ ਕਿਹਾ ਜਾਂਦਾ। ਜੇਕਰ ਉਹ ਨਸ਼ੇ ਦੀ ਐਡਿਕਸ਼ਨ ਥੋੜ੍ਹੀ ਜਿਹੀ ਜ਼ਿਆਦਾ ਹੈਗੀ ਆ ਤਾਂ ਫਿਰ ਅਸੀਂ ਉਹਨਾਂ ਨੂੰ ਦਾਖਲ ਕਰਾਉਂਦੇ ਹਾਂ। ਹੁਣ ਆ ਗਿਆ ਅੱਜ ਦਾ ਸਾਡੇ ਇਕੱਠੇ ਹੋਣ ਦਾ ਕਿਹੜਾ ਮੈਂ ਮੰਤਵ ਸਮਝਦਾ। ਦੇਖੋ, ਤੁਸੀਂ ਪਰਿਵਾਰ ਦੇ ਵਿੱਚੋਂ ਮੁੱਢੋਂ ਜਿਹੜੇ ਲੇਡੀਜ਼ ਆ, ਸਭ ਤੋਂ ਪਹਿਲਾਂ ਉਹਨੂੰ ਪਤਾ ਲੱਗਦਾ। ਦੇਖੋ, ਕਿਹੜਾ ਫਾਦਰ ਹੁੰਦਾ ਉਹਦਾ ਰੋਲ ਕਿਤੇ ਨਾ ਕਿਤੇ ਪਰਿਵਾਰ ਨੂੰ ਨੂੰ ਪਾਲਣ ਪੋਸ਼ਣ ਬਾਹਰੀ ਕਰਨ ਦੇ ਵਿੱਚ ਕਿਵੇਂ ਸੋਰਸ ਪ੍ਰੋਵਾਈਡ ਕਰਨਾ, ਪੈਸੇ ਦਾ, ਉੱਪਰੋਂ ਸੁਰੱਖਿਆ ਦੇਣ ਤੱਕ ਹੁੰਦਾ, ਲੇਕਿਨ ਉਹਨੇ ਸੁਬਾਹ ਚਲੇ ਜਾਣਾ ਹੁੰਦਾ, ਸ਼ਾਮ ਨੂੰ ਜਾਂ ਰਾਤ ਨੂੰ ਘਰੇ ਵੜਨਾ ਆਪਦੀ ਸਰਵਿਸ ਜਾਂ ਜੌਬ ਦੇ ਹਿਸਾਬ ਨਾਲ। ਇੱਕ ਮਾਂ ਹੀ ਐਸੀ ਹੁੰਦੀ ਆ ਜਿਹਨੇ ਬੱਚੇ ਨੂੰ ਸਵੇਰੇ ਤਿਆਰ ਕਰਨਾ, ਉਹਨੇ ਉਹਦੇ ਉੱਠਣ ਤੋਂ ਕਿ ਅੱਜ ਲੇਟ ਉੱਠਿਆ ਕਿ ਉਸੇ ਟਾਈਮ ਉੱਠਿਆ, ਉੱਠਣ 'ਚ ਕਿੰਨਾ ਕੁ ਆਲਸਪੁਣਾ ਸੀ, ਅੱਜ ਇਹ ਸਕੂਲੋਂ ਸਿੱਧਾ ਘਰੇ ਆ ਗਿਆ ਕਿ ਨਹੀਂ, ਉਹਨੂੰ ਨਹੀਂ ਪਤਾ ਲੱਗ ਜਾਂਦਾ ਕਿ ਇਸ ਵੇਲੇ ਸਕੂਲ ਦੀ ਬੈਲ ਵੱਜ ਗਈ ਹੋਣੀ, ਇੰਨੇ ਵਜੇ ਨੇ ਘਰੇ ਇੰਟਰ ਕਰ ਜਾਣਾ। ਉਹਦਾ ਘਰੋਂ ਲੇਟ ਆਉਣਾ, ਉਹਦੇ ਦੋਸਤਾਂ ਦਾ ਕੈਸਿਆਂ ਨੇ ਘਰੇ ਆਉਣਾ, ਉਹਨੂੰ ਸਭ ਤੋਂ ਪਹਿਲਾਂ ਸਿੰਪਟਮ ਮਿਲ ਜਾਂਦੀ ਹੈ। ਠੀਕ ਹੈ, ਕਿਤੇ ਨਾ ਕਿਤੇ ਉਹ ਕਿਉਂਕਿ ਲੜਕੇ ਜ਼ਿਆਦਾ ਨਸ਼ੇ ਕਰਦੇ ਆ, ਕਿਤੇ ਨਾ ਕਿਤੇ ਉਹ ਲੜਕੇ ਜ਼ਰੂਰ ਮਾਂ ਦੇ ਨਾਲ ਜ਼ਿਆਦਾ ਕੋਸ਼ਿਸ਼ ਤਾਂ ਕਰਦੀ ਆ, ਲੇਕਿਨ ਕਈ ਫਾਦਰ ਇਹ ਗੱਲਾਂ ਨੂੰ ਨਹੀਂ ਸਮਝਦੇ। ਉਹ ਇਸ ਗੱਲ ਤੋਂ ਬਾਹਰ ਹੀ ਉਹਨਾਂ ਨੂੰ ਜਾਂ ਉਹ ਪਰਿਵਾਰ ਇੱਥੇ ਜਾ ਕੇ ਫਾਦਰ ਦਾ ਰੋਲ ਸ਼ੁਰੂ ਹੋ ਜਾਂਦਾ। ਦੇਖੋ, ਮਦਰ ਨੇ ਤਾਂ ਅਵੇਅਰ ਹੀ ਕਰਨਾ ਕਿ ਭਾਈ ਆਪਣਾ ਮੁੰਡਾ ਲੇਟ ਆਉਂਦਾ, ਇਹਦੇ ਨਾਲ ਜਿਹੜੇ ਦੋ ਚਾਰ ਹੋਰ ਆਉਂਦੇ ਆ, ਇਹ ਗਲਤ ਆਉਂਦੇ ਆ ਆਪਣੇ ਘਰੇ। ਜੇ ਉੱਥੇ ਫਾਦਰ ਸਹੀ ਰੋਲ ਅਪਣਾ ਦੇਣ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਬਾਪ ਦਾ ਡੰਟਿਆ ਹੋਇਆ ਬੱਚਾ ਇਸ ਗੱਲ ਦੇ ਵਿੱਚ ਸੁਧਰ ਜਾਂਦਾ, ਕਿ ਬਾਪ ਜਾਣਦਾ, ਕੋਈ ਬਾਪ ਉਸ ਸਮੇਂ ਚੋਂ ਲੰਘ ਕੇ ਗਿਆ ਹੁੰਦਾ, ਉਹਨੂੰ ਪਤਾ ਹੁੰਦਾ ਦੋਸਤੀਆਂ ਤਾਂ ਪੈਣੀਆਂ ਹੀ ਆ, ਦੋਸਤਾਂ ਨੇ ਆਉਣਾ, ਲੇਕਿਨ ਉੱਥੇ ਪ੍ਰੈਕਟੀਕਲ ਸਮਝਾ ਸਕਦਾ ਮਾਂ ਨੂੰ ਬੈਠ ਨੂੰ। ਮਾਂ ਨੇ ਤਾਂ ਚਾਟਾ ਜੜਨਾ ਹੁੰਦਾ ਟਿਕਾ ਕੇ, ਤੇ ਉਹਦੇ ਵਿੱਚ ਇੱਕੋ ਹਥਿਆਰ ਹੁੰਦਾ, ਜਾਂ ਪਿਆਰ ਜਾਂ ਸਖਤੀ। ਲੇਕਿਨ ਇਹਦੇ ਵਿੱਚ ਇੱਕ ਹੋਰ ਰੋਲ ਵੀ ਹੁੰਦਾ ਕਿ ਉਹਨੂੰ ਐਗਜ਼ਾਮਪਲ ਦੇ ਕੇ ਸਮਝਾਉਣਾ ਹੁੰਦਾ ਕਿ ਨਹੀਂ, ਇਹ ਚੰਗੇ ਆ, ਇਹ ਮਾੜੇ ਆ, ਕੱਲ੍ਹ ਨੂੰ ਤੇਰੇ ਅੱਜ ਚੰਗੇ ਲੱਗਦੇ ਆ ਬੇਲੀ, ਲੇਕਿਨ ਕੱਲ੍ਹ ਨੂੰ ਜਾ ਕੇ ਚੰਗੇ ਨਹੀਂ ਰਹਿਣੇ, ਜਾਂ ਹੋਰ ਆ ਜਾਂ ਕੁਝ ਹੋਰ ਸਖਤੀਆਂ, ਬਾਪ ਦਾ ਬਾਹਰ ਹੀ ਜਾਣਾ। ਹੁਣ ਮਾਂ ਤਾਂ ਉੱਠ ਕੇ ਘਰੋਂ ਸਕੂਲ ਨਹੀਂ ਜਾ ਸਕਦੀ ਕਿ ਸਕੂਲ ਜਾਂਦਾ ਕਿ ਨਹੀਂ ਜਾਂਦਾ, ਉਹਦੇ ਦੋਸਤਾਂ ਨੂੰ ਪੁੱਛਣਾ ਕਿ ਭਾਈ ਇਹ ਸਕੂਲ ਆਇਆ ਸੀ ਕਿ ਨਹੀਂ। ਦੇਖੋ, ਮੈਂ ਕਲੋਜ਼ਰ ਉਦਾਹਰਨ ਦਿੰਦਾ ਕਿ ਮੇਰੇ ਇੱਕ ਥਾਣੇ ਦੇ ਵਿੱਚ ਵੀ ਇੱਕ ਮੁਲਾਜ਼ਮ ਆ ਜਿਹੜਾ ਪਿਛਲੇ ਸਮੇਂ ਦੇ ਵਿੱਚ ਥੋੜ੍ਹਾ ਜਿਹਾ ਇਸ ਸੰਗਤ ਵੱਲ ਚਲਿਆ ਗਿਆ ਸੀ। ਪਰਿਵਾਰ ਨੇ ਜ਼ਿੰਮੇਵਾਰੀ ਲਾ ਕੇ ਮੇਰੇ ਕੋਲ ਪੋਸਟਿੰਗ ਕਰਾਈ ਆ। ਅੱਜ ਉਹਦੀ ਵਾਈਫ ਦਾ ਫੋਨ ਆਇਆ, ਆਂਹਦੀ ਮੈਨੂੰ ਥੋੜ੍ਹਾ ਜਿਹਾ ਅੱਜ ਹੈਗਾ, ਦੇਖਿਓ ਕਿ ਅੱਜ ਥਾਣੇ ਆਇਆ ਸੀ ਕਿ ਨਹੀਂ ਆਇਆ ਸੀ, ਕਿਉਂਕਿ ਉਹਨੂੰ ਲੱਗਿਆ ਅੱਜ ਕਿ ਅੱਜ ਉਹਦਾ ਰੂਟੀਨ 'ਚ ਫੋਨ ਨਹੀਂ ਆਇਆ ਜਾਂ ਨਹੀਂ, ਉਹ ਕਹਿੰਦੇ ਕਿਤੇ ਪਹਿਲਾਂ ਵਾਲੇ ਦਿਨ। ਫਿਰ ਮੈਂ ਮੁਨਸ਼ੀ ਨੂੰ ਫੋਨ ਕੀਤਾ, ਮੈਂ ਕਿਹਾ ਨਹੀਂ ਭਾਈ, ਸਵੇਰੇ ਨੌ ਵਜੇ ਦਾ ਆਇਆ ਰਿਹਾ ਤੇ ਹੈਗਾ ਥਾਣੇ। ਦੇਖੋ, ਉਹਨੇ ਰੋਲ ਅਦਾ ਕੀਤਾ, ਉਹਨੇ ਤਾਂ ਮੇਰੀ ਜ਼ਿੰਮੇਵਾਰੀ ਲਾਤੀ, ਲੇਕਿਨ ਮੈਂ ਨਹੀਂ ਉਹਨੂੰ ਕਰ ਪਾਇਆ ਕਿ ਨਹੀਂ ਆਇਆ ਕਿ ਅੱਜ ਨਹੀਂ ਆਇਆ। ਜੇ ਉਹਨੇ ਰੋਲ ਅਦਾ ਕੀਤਾ, ਮੈਂ ਵੀ ਉਹਨੂੰ ਫੋਨ ਕੀਤਾ ਤਾਂ ਉਹਦੇ ਡਬਲ ਚੈੱਕ ਹੋ ਗਏ। ਦੇਖੋ, ਜ਼ਿਆਦਾ ਮੈਂ ਲੰਬੀ ਗੱਲ ਤਾਂ ਨਹੀਂ ਕਰਦਾ। ਦੇਖੋ, ਗੱਲ ਇਹ ਹੈ ਕਿ ਨਸ਼ੇ ਦੀ ਕਿਹੜੀ ਬਾਹਰੀ ਸ਼ੁਰੂਆਤ ਹੋ ਚੁੱਕੀ ਹੈ, ਉਹਨੂੰ ਰੋਕਣਾ ਪੁਲਿਸ ਦਾ ਕੰਮ ਆ, ਪ੍ਰਸ਼ਾਸਨ ਦਾ ਕੰਮ ਆ, ਲੇਕਿਨ ਹਰ ਰੋਜ਼ ਹਰ ਰੋਜ਼ ਕਿਹੜੇ ਬੱਚੇ ਆ ਉਹ ਜਵਾਨ ਹੋ ਰਹੇ ਆ, ਇੱਕ ਇੱਕ ਦਿਨ ਵੱਧ ਕੇ ਉਸ ਉਮਰ 'ਚ ਆ ਰਹੇ ਆ ਸਮਾਜ, ਹਰ ਰੋਜ਼ ਸੈਂਕੜੇ ਦੀ ਗਿਣਤੀ 'ਚ। ਜੇ ਮੈਂ ਬਠਿੰਡੇ ਦੀ ਗੱਲ ਕਰਾਂ, ਹਰ ਸਾਲ ਸੈਂਕੜੇ ਜਿਹੜੇ ਬੱਚੇ ਨੇ ਅਠਾਰਾਂ ਸਾਲ ਦੇ ਬਾਲਗ ਹੋ ਰਹੇ ਨੇ, ਹਰ ਘਰੇ ਜਿਹੜਾ ਬੱਚਾ ਉਹ ਵੱਧ ਰਿਹਾ, ਤਾਂ ਕਰਕੇ ਮਾਵਾਂ ਦਾ ਇੱਕ ਪੂਰਾ ਰੋਲ ਆ। ਤੁਹਾਡੀ ਕਿਹੜੀ ਮੈਂ ਤੁਹਾਡੇ ਜਿਹੜੇ ਪ੍ਰਧਾਨ ਜੀ ਨੇ ਮੈਡਮ ਸ਼ਰਮਾ ਜੀ, ਇਹਨਾਂ ਨੂੰ ਜ਼ਰੂਰ ਕਹੂੰਗਾ ਢਿੱਲੋਂ ਸਾਹਿਬ ਕਿ ਕਾਉਂਸਲਿੰਗ ਕਾਉਂਸਲਿੰਗ ਟੀਚਰ ਜਿਹੜੇ ਸਾਡੇ ਮਨੋਵਿਗਿਆਨਿਕ ਨੇ, ਉਹਨਾਂ ਦਾ ਜ਼ਰੂਰ ਤੁਹਾਡੇ ਜਿਹੜੇ ਇਹ ਸਾਰੀਆਂ ਮੇਰੀਆਂ ਭੈਣਾਂ ਹੈਗੀਆਂ ਲੈਕਚਰ ਲੱਗਣਾ ਚਾਹੀਦਾ, ਤਾਂ ਕਿ ਤੁਹਾਨੂੰ ਦੇਖੋ ਮੈਂ ਇੱਕ ਉਦਾਹਰਨ ਦਿੰਦਾ ਕਿ ਮੇਰੀ ਮਦਰ ਨੂੰ ਡਿਮੈਂਸ਼ੀਆ ਅੱਜ ਤੋਂ ਚਾਰ ਸਾਲ ਪਹਿਲਾਂ ਹੋ ਚੁੱਕਿਆ ਸੀ, ਲੇਕਿਨ ਮੈਨੂੰ ਨਹੀਂ ਪਤਾ ਲੱਗਿਆ, ਮੈਂ ਪਰਿਵਾਰ ਤੋਂ ਬਾਹਰ ਰਹਿੰਦਾ ਸੀ ਢਿੱਲੋਂ ਸਾਹਿਬ। ਜਦੋਂ ਮੇਰੇ ਫਾਦਰ ਦੀ ਪਿਛਲੇ ਸਾਲ ਡੈਥ ਹੋਈ, ਮੇਰੀ ਮਦਰ ਇਕੱਲੇ ਰਹਿ ਗਏ, ਸਾਨੂੰ ਉਦੋਂ ਪਤਾ ਲੱਗਿਆ। ਪਰ ਜੇ ਮੈਂ ਚਾਰ ਸਾਲ ਪਹਿਲਾਂ ਸਿੰਪਟਮ ਸਮਝਦਾ ਜਾਂ ਨਾਲ ਰਹਿੰਦਾ ਹੁੰਦਾ, ਜੌਬ ਕਰਕੇ ਅਲੱਗ ਰਹਿੰਦਾ ਸੀ ਫਰੀਦਕੋਟ, ਤੇ ਮੈਂ ਉਹਨਾਂ ਨੂੰ ਠੀਕ ਨੇ, ਲੇਕਿਨ ਫਿਰ ਵੀ ਉਹਨਾਂ ਨੇ ਸੈੱਲ ਡੈਮੇਜ।
ਬੋਲੋ ਜੈ ਜੈ ਮਾਂ। ਪਹਾੜਾਂ ਵਿੱਚੋਂ ਮਈਆ ਆਈ, ਸ਼ੇਰ ਆਪਣਾ ਨਾਲ ਲਿਆ। ਮਈਆ ਦਾ ਸ਼ੇਰ ਗੱਜਦਾ ਏ, ਸਾਨੂੰ ਬੜਾ ਪਿਆਰਾ, ਸਾਨੂੰ ਬੜਾ ਪਿਆਰਾ ਲੱਗਦਾ ਏ। ਅੱਜ ਪੈਂਦੇ ਨੇ ਭੰਗੜੇ, ਅੱਜ ਪੈਂਦੇ ਨੇ ਭੰਗੜੇ ਖੁਸ਼ੀਆਂ ਦੇ। ਜੈ ਜੈ ਮਾਂ, ਬੋਲੋ ਜੈ ਜੈ ਮਾਂ। ਹਰਮਨ ਦੀ ਅੱਜ ਮੰਡਲੀ ਆਈ, ਢੋਲਕ ਚਿਮਟਾ ਢੋਲਕ ਚਿਮਟਾ ਨਾਲ ਲਿਆ।
ਨਾਲ ਲਿਆਈ,
ਭਗਤਾਂ ਦੀ ਢੋਲਕ ਵੱਜਦੀ ਏ, ਸਾਨੂੰ ਬੜੀ ਪਿਆਰੀ, ਸਾਨੂੰ ਬੜੀ ਪਿਆਰੀ ਲੱਗਦੀ ਏ। ਅੱਜ ਪੈਂਦੇ ਨੇ ਭੰਗੜੇ, ਅੱਜ ਪੈਂਦੇ ਨੇ ਭੰਗੜੇ ਖੁਸ਼ੀਆਂ ਦੇ। ਜੈ ਜੈ ਮਾਂ, ਬੋਲੋ ਜੈ ਜੈ ਮਾਂ। ਭਾਈ ਅੱਜ ਵਧਾਵਾ ਭਾਈ ਅੱਜ ਵਧਾਵਾ ਭਾਈ ਭਗਤਾਂ ਦੇ ਘਰ ਭਾਈ ਹਰਮਨ ਦੇ ਘਰ ਭਾਈ ਮੋਨੂ ਦੇ ਘਰ ਪ੍ਰਤੀਕ ਦੇ ਘਰ ਭਾਈ ਧਰਮਸ਼ਾਲਾ ਵਿੱਚ ਭਾਈ ਅੱਜ ਵਧਾਵਾ मैया देने वाली हम लेने वाले, मैया देने वाली है हम आज खाली नहीं हमको जाना, वो जिसको चाहिए वो हाथ उठाना, उठाना जिसको चाहिए वो हाथ उठाना।
ਵਜਨ ਦੇ, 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 ਵਜਨ ਦੇ। लेने वाले।
आज बिल्कुल नहीं शर्माना, वो जिसको चाहिए वो हाथ उठाना, उठाना जिसको चाहिए वो हाथ उठाना। ਭਈ ਅੱਜ ਵਧਾਵਾ ਭਾਈ ਹਰਮਨ ਦੇ ਘਰ, ਭਾਈ ਮੋਨੂ ਦੇ ਘਰ, ਪ੍ਰਤੀਕ ਦੇ ਘਰ। ਹੁਣ।
देवों को सताया, सुरों ने देवों को सताया, तुमने रूप धरा महामाया, तुमने रूप धरा महामाया, उसी रूप के दर्शन चाहूं, ਆਰਤੀ ਜਗ ਜਨਨੀ ਮੈਂ ਤੇਰੀ ਗਾਊਂ, ਆਰਤੀ ਸ਼ੇਰੋਂ ਵਾਲੀ ਮਈਆ ਤੇਰੀ ਗਾਊਂ। ਰਕਤ ਬੀਜ ਮਧੁ ਕੈਟਭ ਮਾਰੇ, ਰਕਤ ਬੀਜ ਮਧੁ ਕੈਟਭ ਮਾਰੇ, ਆਪਣੇ ਭਗਤੋਂ ਕੇ ਕਾਜ ਸਵਾਰੇ, ਆਪਣੇ ਭਗਤੋਂ ਕੇ ਕਾਜ ਸਵਾਰੇ। ਮੈਂ ਵੀ ਤੇਰਾ ਦਾਸ ਕਹਾਊਂ, ਆਰਤੀ ਜਗ ਜਨਨੀ ਮੈਂ ਤੇਰੀ ਗਾਊਂ, ਆਰਤੀ ਸ਼ੇਰੋਂ ਵਾਲੀ ਮਈਆ ਤੇਰੀ ਗਾਊਂ। ਆਰਤੀ ਤੇਰੀ ਕਰੂੰ ਵਰਦਾਤੀ, ਆਰਤੀ ਤੇਰੀ ਕਰੂੰ ਵਰਦਾਤੀ, ਹਿਰਦੇ ਕਾ ਦੀਪਕ ਨੈਣੋਂ ਕੀ ਬਾਤੀ, ਹਿਰਦੇ ਕਾ ਦੀਪਕ ਨੈਣੋਂ ਕੀ ਬਾਤੀ, ਨਿਸ਼ ਦਿਨ ਪ੍ਰੇਮ ਕੀ ਜੋਤ ਜਗਾਊਂ, ਆਰਤੀ ਜਗ ਜਨਨੀ ਮੈਂ ਤੇਰੀ ਗਾਊਂ, ਆਰਤੀ ਸ਼ੇਰੋਂ ਵਾਲੀ ਮਈਆ ਤੇਰੀ ਗਾਊਂ। ਜਾਨੁ ਭਗਤ ਮਈਆ ਤੇਰਾ ਜਸ ਗਾਵੇ, ਜਾਨੁ ਭਗਤ ਮਈਆ ਤੇਰਾ ਜਸ ਗਾਵੇ, ਜੋ ਗਾਵੇ ਮਈਆ ਫਲ ਪਾਵੇ, ਜੋ ਗਾਵੇ ਮਈਆ ਫਲ ਪਾਵੇ। ਮੈਂ ਵੀ ਤੇਰੀ ਸ਼ੀਸ਼ ਝੁਕਾਊਂ, ਆਰਤੀ ਜਗ ਜਨਨੀ ਮੈਂ ਤੇਰੀ ਗਾਊਂ, ਆਰਤੀ ਸ਼ੇਰੋਂ ਵਾਲੀ ਮਈਆ ਤੇਰੀ ਗਾਊਂ। ਜੀਵਨ ਫਲ ਪਾਵੇ, ਜੀਵਨ ਫਲ ਪਾਵੇ। ਮੈਂ ਵੀ ਤੇਰਾ ਦਾਸ ਕਹਾਊਂ, ਮਈਆ ਚਰਨ ਕਮਲ ਰਸ ਜਾਊਂ, ਆਰਤੀ ਜਗ ਜਨਨੀ ਮੈਂ ਤੇਰੀ ਗਾਊਂ, ਆਰਤੀ ਸ਼ੇਰੋਂ ਵਾਲੀ ਮਈਆ ਤੇਰੀ। ਆਵੇ ਉਹਦੀ ਲੱਗੇ ਹਾਜ਼ਰੀ, ਜਿਹੜਾ ਚਰਨ ਧੋਆਵੇ ਉਹਦੀ ਲੱਗੇ ਹਾਜ਼ਰੀ, ਜਿਹੜਾ ਤਾੜੀਆਂ ਵਜਾਵੇ ਉਹਦੀ ਲੱਗੇ ਹਾਜ਼ਰੀ, ਜਿਹੜਾ ਢੋਲਕੀ ਵਜਾਵੇ ਉਹਦੀ ਲੱਗੇ ਹਾਜ਼ਰੀ, ਜਿਹੜਾ ਚਿਮਟਾ ਵਜਾਵੇ ਉਹਦੀ ਲੱਗੇ ਹਾਜ਼ਰੀ, ਭੈਣੋ ਲੱਗੇ ਹਾਜ਼ਰੀ, ਉਹਦੀ ਲੱਗੇ ਹਾਜ਼ਰੀ, ਭੈਣੋ ਲੱਗੇ ਹਾਜ਼ਰੀ, ਜਿਹੜਾ ਤਾੜੀਆਂ ਵਜਾਵੇ ਉਹਦੀ ਲੱਗੇ ਹਾਜ਼ਰੀ, ਜਿਹੜਾ ਤਾੜੀਆਂ ਵਜਾਵੇ ਉਹਦੀ ਲੱਗੇ ਹਾਜ਼ਰੀ। ਹੱਥ ਵਿੱਚ ਮੇਰੇ ਲਾਲ ਲਾਲ ਚੋਲਾ, ਹੱਥ ਵਿੱਚ ਮੇਰੇ ਲਾਲ ਲਾਲ ਚੋਲਾ, ਜਿਹੜਾ ਚੋਲਾ ਪਵਾਵੇ ਉਹਦੀ ਲੱਗੇ ਹਾਜ਼ਰੀ, ਜਿਹੜਾ ਚੋਲਾ ਪਵਾਵੇ ਉਹਦੀ ਲੱਗੇ ਹਾਜ਼ਰੀ, ਭੈਣੋ ਲੱਗੇ ਹਾਜ਼ਰੀ, ਉਹਦੀ ਲੱਗੇ ਹਾਜ਼ਰੀ, ਭੈਣੋ ਲੱਗੇ ਹਾਜ਼ਰੀ। ਉਹ ਜਿਹੜਾ ਨੱਚ ਕੇ ਵਿਖਾਵੇ ਉਹਦੀ ਲੱਗੇ ਹਾਜ਼ਰੀ, ਜਿਹੜਾ ਨੱਚ ਕੇ ਵਿਖਾਵੇ ਉਹਦੀ ਲੱਗੇ ਹਾਜ਼ਰੀ। ਹੱਥ ਵਿੱਚ ਮੇਰੇ ਕੇਸਰ ਕਟੋਰੀ, ਹੱਥ ਵਿੱਚ
ਜੈ ਜੈਕਾਰਾ, ਜੈ ਜੈਕਾਰਾ। ਖੋਲ ਕੇ ਭੰਡਾਰੇ ਬੈਠੀ ਸ਼ੇਰਾਂ ਵਾਲੀ ਮਾਂ, ਦਰ ਤੇ ਜੋ ਆਵੇ ਕਦੇ ਮੂੜੇ ਖਾਲੀ ਨਾ।
ਖੋਲ ਕੇ ਭੰਡਾਰੇ ਬੈਠੀ ਸ਼ੇਰਾਂ ਵਾਲੀ ਮਾਂ, ਦਰ ਤੇ ਜੋ ਆਵੇ ਕਦੇ ਮੁੜੇ ਖਾਲੀ ਨਾ।
ਹੋ ਦਿਲੋਂ ਸਾਰੇ ਕੱਢ ਦੇ ਤੂੰ ਕੋੜ ਭਗਤਾ, ਹੋ ਦਿਲੋਂ ਸਾਰੇ ਕੱਢ ਦੇ ਤੂੰ ਕੋੜ ਭਗਤਾ, ਲਾ ਦੇ ਤੂੰ ਜੈਕਾਰਾ ਇੱਕ ਹੋਰ ਭਗਤਾ। ਜੈ ਜੈਕਾਰਾ, ਜੈ ਜੈਕਾਰਾ, ਜੈ ਜੈਕਾਰਾ, ਜੈ ਜੈਕਾਰਾ। ਸੋਹਣੀ ਮਾਂ ਨੇ ਬਖਸ਼ੀ ਸੌਗਾਤ ਭਗਤੋ,
ਦੇ ਵਾਲੀ ਰਾਤ ਭਗਤੋ,
ਜ਼ਿੰਦਗੀ ਦੀ ਮਾਂ ਦੇ ਹੱਥ ਡੋਰ ਭਗਤਾ,
ਓ ਜ਼ਿੰਦਗੀ ਦੀ ਮਾਂ ਦੇ ਹੱਥ ਡੋਰ ਭਗਤਾ, ਲਾ ਦੇ ਤੂੰ ਜੈਕਾਰਾ ਇੱਕ ਹੋਰ ਭਗਤਾ।
ਜੈ ਜੈਕਾਰਾ, ਜੈ ਜੈਕਾਰਾ, ਜੈ ਜੈਕਾਰਾ, ਜੈ ਜੈਕਾਰਾ, ਜੈ ਜੈਕਾਰਾ, ਜੈ ਜੈਕਾਰਾ, ਜੈਕਾਰਾ ਸ਼ੇਰਾਂ ਵਾਲੀ ਮਾਂ।